ਜੀ ਆ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ ਬਟਾੜੇ ਤੋਂ ਕਾਦੀਆਂ ਤੇ ਬਟਾੜੇ ਤੋਂ ਕਾਦੀਆਂ ਇਸ ਟਾਈਮ ਆ ਲੱਖ ਰੁਪਇਆ ਮੇਰੇ ਹੱਥ 'ਚ ਜੇ ਤੁਹਾਡੇ ਸਾਹਮਣੇ ਹੀ ਆ ਤੇ ਅਸੀਂ ਮਾਤਾ ਨੂੰ ਦੇਣ ਲੱਗੇ ਆ 9520 95 ਵੀ ਐਮ ਗੱਡੀ ਆ ਤੇ ਇਹ ਬਾਕੀ ਦਾ ਆਧਾਰ ਕਾਰਡ ਨੰਬਰ ਜੀ ਚਲੋ ਮੈਂ ਦੋ ਮਿੰਟ ਕਰਦਾ ਤੁਹਾਡਾ ਆਧਾਰ ਕਾਰਡ ਨੰਬਰ ਮਾਤਾ ਦਾ ਨਾਮ ਕੀ ਹੈ ਚਿੰਦੀ ਨਹੀਂ ਸਦਾ ਨਾਸਤ੍ਰੇਦੋਰ ਚਿੰਦੀ ਹਾਂ ਆ ਜੀ ਇਹ ਕਿਹੜਾ ਮਾਤਾ ਜੀ ਆਪਣਾ ਜੀ ਹੈ ਹੈ ਕੰਨਾ ਇੱਥੇ ਕਿੱਦਾਂ ਹੈ ਕੰਨਾ ਹੈ ਇਧਰ ਉਸੇ ਇਹ ਤੇ ਮੈਂ ਕੁੜੀ ਨੂੰ ਦੇਣਾ ਹੀ ਕੁੜੀ ਦਾ ਕੁੜੀ ਦਾ ਵਿਆਹ ਹੈ ਕਿਹੜੀ ਜਗਾ ਆ ਇੱਥੇ ਕੋਲੇ ਹੀ ਆ ਆਪਣੇ ਫੇਰ ਕਿਹੜੇ ਮਲੇ ਆ ਆ ਆਪਣੀ ਉਹ ਪੰਪ ਦੇ ਮਗਰ ਰਹਿੰਦੇ ਖੋਖਰ ਵਾਲੇ ਪੰਪ ਦੇ ਮਗਰ ਉਹ ਕੁੜੀ ਇੱਥੇ ਇਧਰਲਾ ਜਿਹੜਾ ਉਹ ਪੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ ਅੱਛਾ ਤੇ ਪੱਤੂ ਆਪਣਾ ਬੰਦਾ ਆਡਾ ਆ ਪਾਸ ਆਹੋ ਓਹ ਡرائی ਭਰਾ ਬਲਾ ਯਾਰ ਉਹ ਪੱਤੂ ਨੂੰ ਫੋਨ ਕਰ ਲੈ ਕਰ ਲੈ ਪਾਲਾ ਪਲ ਫੋਨ ਭਰਾਜੀ ਪੰਜਾਬ ਰੋਡਵੇਜ ਦੇ ਕੰਡਕਟਰ ਨੇ ਕੀਤੀ ਇਮਾਨਦਾਰੀ ਦੀ ਮਿਸਾਲ ਪੇਸ਼ ਇੱਕ ਬਜ਼ੁਰਗ ਮਾਤਾ ਦਾ ਬੈਗ ਵਾਪਸ ਮੋੜਿਆ ਜਿਸ ਵਿੱਚ ਸੀ ਲੱਖ ਰੁਪਇਆ ਵੀਡੀਓ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਕੰਡਕਟਰ ਨੇ ਦੱਸੀ ਮੀਡੀਆ ਦੇ ਸਾਹਮਣੇ ਆ ਕੇ ਪੂਰੀ ਗੱਲ ਪੰਜਾਬ ਰੋਡਵੇਜ ਬਟਾਲਾ ਡਿਪੋ ਦੇ ਕੰਡਕਟਰ ਨੇ ਕੀਤੀ ਇਮਾਨਦਾਰੀ ਦੀ ਮਿਸਾਲ ਪੇਸ਼ ਕਾਦੀਆਂ ਜਾ ਰਹੀ ਸੀ ਬੱਸ ਵਿੱਚ ਇੱਕ ਔਰਤ ਦਾ ਬੈਗ ਰਹਿ ਗਿਆ ਜਿਸ ਵਿੱਚ 1 ਲੱਖ ਰੁਪਏ ਤੋਂ ਵੱਧ ਰਕਮ ਸੀ ਉੱਤੇ ਹੀ ਉਕਤ ਬਕਸ ਦੇ ਡਰਾਈਵਰ ਨੇ ਉਸ ਬਜ਼ੁਰਗ ਔਰਤ ਨੂੰ ਪੈਸਿਆਂ ਦਾ ਭਰਿਆ ਬੈਗ ਵਾਪਸ ਕੀਤਾ ਤੇ ਉਸੇ ਹੀ ਬੈਗ ਉੱਤੇ ਹੀ ਬੈਗ ਵਾਪਸ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਇਸ ਬਾਰੇ ਉਕਤ ਕੰਡਕਟਰ ਨਿਸ਼ਾਨ ਸਿੰਘ ਨੇ ਦੱਸਿਆ ਕਿ ਬੀਤੇ ਦਿਨ ਜਦੋਂ ਉਹ ਬਟਾਲਾ ਕਾਦੀਆਂ ਰੂਟ ਤੇ ਡਿਊਟੀ ਕਰ ਰਹੀ ਸੀ ਤਾਂ ਕਾਦੀਆਂ ਪੌਂਚਰ ਤੇ ਜਦ ਬੱਸ ਖਾਲੀ ਹੋਈ ਤਾਂ ਉਸ ਨੇ ਦੇਖਿਆ ਕਿ ਇੱਕ ਬੈਗ ਬਕਸ ਜੋ ਕਿਸੇ ਸਵਾਰੀ ਦਾ ਰਹਿ ਗਿਆ ਅਤੇ ਕੁਝ ਸਮਾਂ ਤਾਂ ਇੰਤਜ਼ਾਰ ਕੀਤਾ ਅਤੇ ਜਦ ਬੈਗ ਖੋਲ੍ਹਿਆ ਦੇਖਿਆ ਤਾਂ ਉਸ ਵਿੱਚ ਪੈਸੇ ਸਨ ਅਤੇ ਕੁਝ ਜ਼ਰੂਰੀ ਕਾਗਜ਼ ਸਨ ਅਤੇ ਇੱਕ ਬਜ਼ੁਰਗ ਮਾਤਾ ਦਾ ਆਧਾਰ ਕਾਰਡ ਵੀ ਸੀ ਅਤੇ ਉਸ ਨੇ ਉਸ ਮਾਤਾ ਦੀ ਪਾਲ ਸ਼ੁਰੂ ਕੀਤੀ ਅਤੇ ਕੁਝ ਦੇਰ ਬਾਅਦ ਮਾਤਾ ਮਿਲ ਗਈ ਅਤੇ ਉਸ ਨੇ ਉਸ ਦਾ ਬੈਗ ਮੋੜ ਦਿੱਤਾ ਜਿਸ ਦੇ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਏ ਉਸ ਮਾਤਾ ਨੇ ਕੰਡਕਟਰ ਦਾ ਧੰਨਵਾਦ ਕੀਤਾ ਹੈ ਬਣੇਰੋ ਸਾਡੇ ਨਾਲ ਦੇਖਦੇ ਰਹੋ ਸਾਡਾ ਚੈਨਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਨਾ ਨਿਸ਼ਾਨ ਸਿੰਘ ਭਾਜੀ ਵੀਡੀਓ ਮਾਤਾ கிருஷ்ਿੰਦੀ ਨਾਮ ਦੀ ਮਾਤਾ ਜੀ ਜੋ ਖੰਨੇ ਤੋਂ ਪਿੱਛੋਂ ਚੱਲ ਕੇ ਨਾ ਤੇ ਕਾਦੀਆਂ ਆ ਰਹੀ ਸੀ ਉਹਦੀ ਬੇਟੀ ਦਾ ਵਿਆਹ ਹੈ ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ ਰੁਪਇਆ ਲੱਖ ਡੇਢ ਲੱਖ ਦੇਣਾ ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਏ ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਦੇਣਗੇ ਬੰਦੀ ਕੋਸ਼ਿਸ਼ ਨਹੀਂ ਪਹਿਲਾਂ ਤਾਂ ਅਸੀਂ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਅਲੱਗ-ਅਲੱਗ ਤੇ ਪੁੱਛ ਕੇ ਤਾਂ ਅਸੀਂ ਗੱਲਬਾਤ ਕੀਤੀ ਕਿ ਪੈਸੇ ਕਿਸਦੇ ਹੈਗੇ ਨੇ ਜੇ ਕੋਈ ਆਪਣਾ ਆਈਡੀ ਪ੍ਰੂਫ ਦੱਸ ਸਕਦਾ ਵਿੱਚ ਕਿ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ ਤੋਂ ਆਪਣੇ ਪੈਸੇ ਲੈ ਲੇ ਚਲੋ ਇਹਨਾਂ ਨੂੰ ਚਿਰੋਂ ਪੌਣੇ ਘੰਟੇ ਬਾਅਦ ਮਾਤਾ ਆਈ ਬਿਲਕਦੀ ਵਿਚਾਰੀ ਦੇ ਅੱਖਾਂ 'ਚ ਰੋਣ ਸੀ ਅਥਰੂ ਕਰਨ ਦੇ ਉਹਨੇ ਫਿਰ ਕਿਹਾ ਵੀ ਉੱਤਰਾ ਮੇਰੇ ਖੱਡੀ ਤੁਹਾਡੀ ਦੇ ਵਿੱਚ ਪੈਸੇ ਰੱਖ ਗਿਆ ਮੇਰੀ ਧੀ ਦਾ ਵਿਆਹ ਸੀ ਇਹਦੇ ਕਰਕੇ ਫਿਰ ਸਾਨੂੰ ਮੌਕੇ ਤੇ ਉਹਦੇ ਬਾਰੇ ਪੁੱਛਤਾ ਪਤਾ ਕਰਨਾ ਪਿਆ ਉਹਦੀ ਵੀਡੀਓ ਬਣਾਉਣੀ ਪਈ ਵੀਡੀਓ ਬਣਾ ਕੇ ਤੇ ਸਾਨੂੰ ਡੱਟ ਤੇ ਹੋਰ ਵੀ ਆਪਣੇ ਪ੍ਰਧਾਨਾਂ ਨੂੰ ਦੀਪੂ ਸਾਹਿਬ ਪ੍ਰਧਾਨਾਂ ਨੂੰ ਸਾਰਿਆਂ ਨੂੰ ਦੱਸਣਾ ਪਿਆ ਕੀ ਆ ਗੱਲ ਬਾਤ ਆ ਪ੍ਰਧਾਨਾਂ ਦੀ ਨੌਲੇਜ ਲੈ ਆ ਕੇ ਗੱਲ ਬਾਤ ਸਾਰੀ ਕਰਕੇ ਦੋ ਪੈਸੇ ਦੇਣ ਪਹਿਲੇ ਵੀ ਮੇਰੇ ਨਾਲ ਡਰਾਈਵਰ ਚੱਲਦਾ ਕਿ ਪੀ ਪੀ 112 ਨੰਬਰ ਉਦੋਂ ਨਾਲ ਆਈਫੋਨ 14 ਤੇ 골ਡ ਹੀ ਕੁਛ ਉਹਨਾਂ ਦੇ ਏਟੀਐਮ ਕਾਰਡ ਪੈਸੇ ਵੀ ਹੈਗੇ ਸੀ ਜਿਹੜੇ ਹੀ ਮਹਾਲੀ ਚੰਡੀਗੜ੍ਹ ਵੀ ਮੋੜਦੇ ਰਹੇ ਕਿਉਂਕਿ ਭਾਜੀ 15 ਸਾਲ ਤੱਕ ਤੀਬਨਾਪ ਮੇਰੀ ਨੌਕਰੀ ਹੋ ਗਈ ਹੈ ਤੁਹਾਡੇ ਟਾਈਮ ਦੇ ਵਿੱਚ ਨਾ ਕਾਫੀ ਕੁਝ ਕਾਫੀ ਕੋਈ ਮੋੜਦੇ ਰਹੇ ਨਹੀਂ ਭਾਜੀ ਸਾਡੇ ਡਿਪੂ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸਰਬਾਨ ਨੇ ਤੀਬਨ ਡਿਪੂ ਭਾਜੀ ਜਿੰਨੇ ਵੀ ਸਾਡੇ ਮੋਤਬਰ ਸ਼ਾਹਨ ਸੱਜਣ ਉਹ ਸਾਨੂੰ ਕਾਫੀ ਗਾਈਡ ਕਰਦੇ ਇਸ ਪਰਤੀ ਵੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਇਹ ਪੈਸੇ ਕੋਈ ਕਿੱਥੋਂ ਬਣਾਉਂਦਾ ਕੋਈ ਚੀਜ਼ ਕਿੱਥੋਂ ਬਣਾਉਂਦਾ ਇਸ ਕਰਕੇ ਸਾਨੂੰ ਨਾ ਇਹ ਚੀਜ਼ ਉਹਨਾਂ ਦੀ ਵਾਪਸ ਕਰਨੀ ਕਿਉਂਕਿ ਜੇ ਕੋਈ ਕਨੈਕਟਡ ਡਰਾਈਵਰ ਦੇ ਸਾਡੇ ਮਹਿਕਮੇ ਦੇ ਅੰਦਰ ਕਿਹੇ ਕਨੈਕਟਡ ਡਰਾਈਵਰ ਦੇ ਅੰਦਰ ਹੱਥ ਚ ਆ ਜਾਂਦੇ ਆ ਉਹ ਤਾਂ ਸੋਚੋ 90% ਮੈਂ 100% ਹੀ ਕਹਣਾ ਕਿ ਉਹ ਵਾਪਸ ਮੋੜ ਦਿੰਦਾ ਜੇ ਕੋਈ ਸਵਾਰੀ ਲੈ ਜਾਂਦੀ ਤੇ ਉਹਦੀ ਕੋਈ ਕਨੈਕਟਡ ਡਰਾਈਵਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ ਇਸ ਕਰਕੇ ਜੇ ਤਾਂ ਬੱਸ ਦੇ ਅੰਦਰ ਆ ਜਾਂਦੇ ਆ ਤੇ ਸਾਡੇ ਕਿ ਕਨੈਕਟਡ ਡਰਾਈਵਰ ਦੇ ਮਹਿਕਮੇ ਅੰਦਰ ਕਾਬੂ ਆ ਜਾਂਦੇ ਉਹ ਚੀਜ਼ ਮੋੜੀ ਜਾਂਦੀ ਅਸੀਂ ਤਾਂ ਭਾਜੀ ਇਹ ਹੀ ਆਨੇ ਆ ਕਿ ਸਵਾਰੀਆਂ ਨੂੰ ਕਿਉਂ ਨਾ ਕੋਈ ਸਵਾਰੀ ਵੀ ਆਪ ਕੇ ਆ ਰੱਖੇ ਪਰ ਕਨੈਕਟਡ ਡਰਾਈਵਰ ਜਿੰਨੇ ਵੀ ਆਗੇ ਨੇ ਉਹਨਾਂ ਦੀ ਜ਼ਮੀਰ ਨਹੀਂ ਇਹ ਗੱਲ ਕਹਿੰਦੀ ਚਾਹੇ ਕੱਚੇ ਹੋਣ ਚਾਹੇ ਪੱਕਾ ਬ ਇਹ ਤਾਂ ਚਲੋ ਸਵਾਰੀਆਂ ਦੀ ਆਪ ਆਪਣੀ ਸੋਚ ਹੁੰਦੀ ਹੈ ਸੋਚ ਮੁਤਾਬਕ ਸਾਰੇ ਲੋਕ ਵੀ ਕਹਿੰਦੇ ਆ ਕਿ ਨੇ ਪਰ ਕਨੈਕਟਰ ਡਰਾਈਵਰ ਦੇ ਹੱਥ ਪਾਜੀ ਜੇ ਕੋਈ ਚੀਜ਼ ਆ ਜੇ ਉਹਦੀ ਜਮੀਰ ਨਹੀਂ ਇਹ ਗੱਲ ਕਹਿੰਦਾ ਕਿ ਮੈਂ ਇਹ ਚੀਜ਼ ਰੱਖ ਸਕਦਾ ਆ ਸਰ ਮੈਂ ਪੰਜਾਬ ਰੋਡ ਦੇ ਬਟਾਲੀਪੂ ਦਾ ਮੈਂ ਸੀਨੀਅਰ ਉਮੀਦਵਾਰ ਪ੍ਰਧਾਨ ਬਟਾਲਾ ਤੋਂ ਸਰ ਇਹ ਸਾਡੇ ਇੱਕ ਕਨੈਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਹੈ ਕਈ ਸਾਡੇ ਡਰਾਈਵਰ ਕਨੈਕਟਰ ਇਹਨਾਂ ਨੇ ਮਿਸਾਲਾਂ ਦਿੱਤੀਆਂ ਆਹੀਂ ਸਮੇ ਸਮੇਂ ਤੇ ਆਪਣੇ ਕਨੈਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕੀ ਕਿਹੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ ਜ਼ਰੂਰੀ ਹੁੰਦਾ ਵਾ ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਹਾਂ ਇਹ ਸਾਡੇ ਨਿਸ਼ਾਨ ਸਿੰਘ ਜੀ ਔਰ ਬਿੱਟੂ ਪੀ 112 ਡਰਾਈਵਰ ਆ ਜਿਨ੍ਹਾਂ ਵੱਲੋਂ ਇਹ ਮਿਸਾਈਲ ਜਿਹੜੀ ਆ ਕੈਮ ਕੀਤੀ ਗਈ ਆ ਜੀ ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਏ ਕਿਉਂਕਿ ਮਾਤਾ ਜੀ ਬਜ਼ੁਰਗ ਉਹਨਾਂ ਦੇ ਬੇਟੀ ਦਾ ਵਿਆਹ ਸੀ ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੀ ਸੀ ਇਹ ਜੋ ਕਿ ਉਹ ਖੰਨੇ ਤੋਂ ਆ ਰਹੇ ਸੀ ਆਉਂਦੇ ਸਮੇਂ ਬਟਾਲਾ ਤੋਂ ਕਾਦੀਆਂ ਜਾ ਰਹੇ ਸੀ ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਇਹ ਸਾਡੇ ਡਰਾਈਵਰ ਕੰਟਰੈਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ ਤੇ ਬਹੁਤ ਵੱਡੀ ਮਿਸਾਲ ਬਾਤ ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਇਹਨਾਂ ਨੂੰ 12 12 15 15 ਸਾਲ ਹੋ ਗਏ ਜੀ ਕੰਡਕਟ ਔਰ ਆਊਟਸੋਰਸ ਤੇ ਕੰਮ ਕਰਦੇ ਆ ਅਸੀਂ ਚਾਹੁੰਦੇ ਆ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ ਉਹਨਾਂ ਨੂੰ ਕੰਟੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟਰੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ ਕਿਉਂਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣ ਸਮੇਂ ਕਿਹਾ ਸੀ ਕਿ ਅਸੀਂ ਇਹ ਸਾਰਾ ਸਟਾਫ ਜਿਹੜਾ ਉਹ ਰੈਗੂਲਰ ਕਰਾਂਗੇ ਤੇ ਅਸੀਂ ਬੇਨਤੀ ਕਰਦੇ ਆਂ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਸਾਡਾ ਇਮਾਨਦਾਰ ਸਟਾਫ ਆ ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਰੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਹੀ ਆਏ ਆ ਘੱਟ ਤਨਖਾਹ ਤੇ ਉਹਨਾਂ ਦੀ ਤਨਖਾਹ ਵਧਾ ਕੇ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ